ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹਦੇ ਅੰਡਰ ਹੀ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਈਓ ਮਿਊਨਿਸਪਲ ਕਾਉਂਸਲ Jagraon ਵੱਲੋਂ ਇੱਕ ਰੈਕੁਜੀਸ਼ਨ ਹੋਈ ਸੀਗੀ ਕਿ ਇੱਕ ਕਬਜ਼ਾ ਕਾਰਵਾਈ ਲੈਣੀ ਹੈਗੀ ਹੈ। ਸੋ ਉਸ ਸੰਬੰਧੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਅੱਜ ਸਾਰੀ ਸਿਟੀ Jagraon ਦੀ ਫੋਰਸ ਨਾਲ, ਡੀਐਸਪੀ Jagraon ਦੇ ਨਾਲ ਅਸੀਂ ਫੋਰਸ ਤੈਨਾਤ ਕਰਕੇ ਇਹਨਾਂ ਨੂੰ ਕਬਜ਼ਾ ਦਵਾ ਰਹੇ ਹੈਗੇ ਹਾਂ, ਜਿਹੜਾ ਕਿ ਇਹ ਇਲੀਗਲ ਕੋਈ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ। ਸੋ ਉਹਦੀ ਕਾਰਵਾਈ ਚੱਲ ਰਹੀ ਹੈ। ਜੋ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਅੰਮ੍ਰਿਤਪਾਲ ਕੌਰ ਜਿਨ੍ਹਾਂ ਦਾ ਘਰ ਹੈਗਾ, ਇਹਦਾ ਕ੍ਰਿਮੀਨਲ ਬੈਕਗਰਾਉਂਡ ਹੈ। ਪਹਿਲਾਂ ਵੀ ਇਹਨਾਂ ਦੇ ਚਾਰ ਪਰਚੇ ਜਿਹੜੇ ਹੈਗੇ ਨੇ ਉਹ ਦਰਜ ਹੈਗੇ ਨੇ। ਸੋ ਉਹ ਜਿਹੜਾ ਈਓ ਸਾਹਿਬ ਵੱਲੋਂ ਫੋਰਸ ਦੀ ਲੈਟਰ ਆਈ ਸੀਗੀ ਰੈਕੁਜੀਸ਼ਨ ਕਰਨ ਲਈ, ਤੇ ਅੱਗੇ ਸਾਨੂੰ ਐਸਡੀਐਮ ਸਾਹਿਬ ਵੱਲੋਂ ਡਿਊਟੀ ਮੈਜਿਸਟਰੇਟ ਅਪਾਇੰਟ ਕਰਕੇ ਪ੍ਰੋਪਰ ਫੋਰਸ ਦੇ ਨਾਲ ਹੀ ਅੱਜ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇਹ ਜਿਹੜੀ ਅੰਮ੍ਰਿਤਪਾਲ ਕੌਰ ਅੰਦਰ ਹੈ ਹਜੇ ਇਹ?
ਅੰਮ੍ਰਿਤਪਾਲ ਕੌਰ ਬਾਹਰ ਹੈਗੀ ਹੈ, ਇਹ ਬਾਹਰ ਹੀ ਹੈਗੀ ਹੈ, ਬਟ ਜਦੋਂ ਇਹ ਨੋਟਿਸਿਸ ਇਹਨਾਂ ਨੇ ਚਿਪਕਾਏ ਉਦੋਂ ਇਹ ਘਰ ਨਹੀਂ ਸੀਗੇ, ਉਦੋਂ ਇਹ ਗਏ ਹੋਏ ਨੇ ਤੇ ਇਹਨਾਂ ਦੇ ਘਰ ਦੇ ਬਾਹਰ ਨੋਟਿਸਿਸ ਵੀ ਪ੍ਰੋਪਰ ਜਿਹੜਾ ਪ੍ਰੋਸੀਜਰ ਹੈ, ਈਓ ਸਾਹਿਬ ਬੈਟਰ ਦੱਸ ਪਾਉਣਗੇ, ਫੋਲੋ ਕਰਕੇ ਇਹ ਕਾਰਵਾਈ ਕੀਤੀ ਗਈ ਹੈ।
ਸਰ, ਜਿਹੜੇ ਪਰਚੇ ਦਰਜ ਨੇ, ਇਹ ਨਸ਼ੇ ਤਸਕਰੀ?
ਹਾਂ, ਇਹ ਐਨਡੀਪੀਐਸ ਦੇ ਪਰਚੇ ਦਰਜ ਹੈ ਜੀ, ਇਹਨਾਂ ਦੇ ਚਾਰ ਪਰਚੇ ਦਰਜ ਹੈ।
ਮਾਮਲਾ ਸਰ?
ਇਹ ਨਜਾਇਜ਼ ਕਬਜ਼ਾ ਹੈਗਾ ਔਰ ਨਜਾਇਜ਼ ਉਸਾਰੀ ਹੈਗੀ ਹੈ। ਇੱਕ ਲੇਡੀ ਹੈਗੀ ਹੈ, ਉਹਨਾਂ ਦੇ ਨਾਂ ਤੇ ਉਹਨਾਂ ਵੱਲੋਂ ਇਹ ਕੀਤਾ ਗਿਆ ਹੈਗਾ ਤੇ ਉਹਨਾਂ ਨੂੰ ਪ੍ਰੋਪਰਲੀ ਨੋਟਿਸ ਸਰਵ ਕਰਾ ਕੇ ਸਾਰੀ ਪ੍ਰਕਿਰਿਆ ਮੁਕੰਮਲ ਕਰਕੇ ਪੁਲਿਸ ਸਹਾਇਤਾ ਔਰ ਡਿਊਟੀ ਮੈਜਿਸਟਰੇਟ ਲਈ ਸਾਡੇ ਵੱਲੋਂ ਬੇਨਤੀ ਕੀਤੀ ਗਈ ਸੀ ਤੇ ਮੈਂ ਧੰਨਵਾਦੀ ਹਾਂ ਮਾਨਯੋਗ ਡੀਸੀ ਸਾਹਿਬ ਦਾ ਔਰ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਹਾਇਤਾ ਮੁਹੱਈਆ ਕਰਾਤੀ ਹੈ ਤੇ ਅੱਜ ਅਸੀਂ ਇਹਦਾ ਉਹ ਡਿਮੋਲਿਸ਼ ਕਰਕੇ, ਇਹਦੀ ਕਾਰਵਾਈ ਕਰਕੇ ਇਹਦਾ ਨਜਾਇਜ਼ ਕਬਜ਼ਾ ਜਿਹੜਾ ਉਹ ਛੁਡਵਾ ਰਹੇ ਹਾਂ।
ਸਰ, ਹੋਰ ਕਿੰਨੇ ਕੁ ਹੈਗੇ ਆ Jagraon ਦੇ ਵਿੱਚ ਇਹਨਾਂ ਦੇ?
ਹੋਰ ਹੈਗੇ, ਬਹੁਤ ਹੈਗੇ ਆ। ਕੁਛ ਕੁਛ ਇਕੱਲੀ ਬਿਲਡਿੰਗ ਗਲਤ ਹੈਗੀ ਆ, ਉਹ ਵਾਲੇ ਹੈਗੇ ਆ, ਕੁਛ ਨਜਾਇਜ਼ ਕਬਜ਼ੇ ਹੈਗੇ ਆ ਤੇ ਇਤਫਾਕ ਨਾਲ ਇਹ ਐਨਡੀਪੀਐਸ ਕੇਸਿਸ ਦੇ ਵਿੱਚ ਵੀ ਇਨਵੋਲਵਡ ਹੈਗੇ ਆ ਸਾਰੇ।
ਠੀਕ ਹੈ ਜੀ।